ਕਿਸਾਨ ਸਾਰੇ ਇਕੱਠੇ ਹੋ ਕੇ ਗੱਲਬਾਤ ਅਸੀਂ ਕਰ ਰਹੇ ਹਾਂ ਜੀ। ਮਤਲਬ ਸਭ ਤੋਂ ਪਹਿਲਾਂ ਤੇ ਨਾ ਤੇ ਇੱਥੇ ਕੋਈ ਪਾਣੀ ਦਾ ਪ੍ਰਬੰਧ ਆ ਤੇ ਨਾ ਕੋਈ ਲੈਟਰਿਨ ਬਾਥਰੂਮ ਦਾ ਕੋਈ ਪ੍ਰਬੰਧ ਨਹੀਂ, ਨਾ ਕਿਸਾਨਾਂ ਦੇ ਬਹਿਣ ਦਾ ਕੋਈ ਪ੍ਰਬੰਧ ਆ। ਜਿਹੜੇ ਵੀ ਕਿਸਾਨ ਆ, ਉਹ ਕੋਈ ਕਿਤੇ ਰੁੱਖ ਥੱਲੇ ਸਿਰ ਦਿੰਦਾ ਫਿਰਦਾ, ਕੋਈ ਕਿਤੇ ਬੋਰੀ ਦੇ ਧੁੱਪੇ ਬੈਠੇ ਨੇ। ਕੋਈ ਪ੍ਰਬੰਧ ਨਹੀਂ, ਨਾ ਕੋਈ ਪ੍ਰਸ਼ਾਸਨ ਇੱਥੇ ਵੇਖਣ ਵਾਲਾ, ਨਾ ਕੋਈ ਸੁਣਨ ਵਾਲਾ, ਨਾ ਕੋਈ ਆੜ੍ਹਤੀਏ ਸੁਣਦੇ ਨੇ। ਇਸ ਕਰਕੇ ਇਹ ਸਰਕਾਰ ਨੂੰ ਅਪੀਲ ਕਰਦੇ ਆ, ਉਹ ਆੜ੍ਹਤੀਆਂ ਨੂੰ ਵੀ ਆਖਣ ਵੀ ਇਹ ਜਿਹੜੇ ਪ੍ਰਬੰਧ ਕੀਤੇ ਜਾਣ। ਕੋਈ ਵੀ ਇੱਥੇ ਕੋਈ ਵੀ ਕੱਚਾ ਫੜ ਆ, ਬਿਲਕੁਲ ਜਿੱਥੇ ਸੋਨੇ ਵਰਗੀਆਂ ਸਾਡੀਆਂ ਜਿਹੜੀ ਕਣਕਾਂ ਨੇ, ਉਹ ਅਸੀਂ ਲਿਆ ਕੇ ਮਿੱਟੀ ਦੇ ਵਿੱਚ ਸੁੱਟੀਆਂ ਤੇ ਮਿੱਟੀ ਦੇ ਵਿੱਚ ਹੀ ਰੁਲਣ ਡਈਆਂ। ਤੇ ਸਾਡਾ ਬਹੁਤ ਬੁਰਾ ਹਾਲ ਆ ਕਿਸਾਨਾਂ ਦਾ। ਕਿਸਾਨ ਤਾਂ ਅੱਗੇ ਹੀ ਬਿਲਕੁਲ, ਕਿਸਾਨ ਮਜ਼ਦੂਰ ਤਾਂ ਅੱਗੇ ਹੀ ਮਰੇ ਪਏ ਨੇ, ਇਹਨਾਂ ਦੇ ਪੱਲੇ ਕੁਝ ਨਹੀਂ ਗਾ। ਪਰ ਜਿਹੜੀਆਂ ਅਸੀਂ ਜਿੰਸਾਂ ਪੁੱਤਾਂ ਵਾਂਗੂ ਪਾਲ ਕੇ ਲੈ ਕੇ ਆਉਂਦੇ ਆ, ਇਹ ਜਿੰਸਾਂ ਜਿਹੜੀਆਂ ਹੈਗੀਆਂ ਨੇ, ਉਹ ਮਿੱਟੀ ਦੇ ਵਿੱਚ ਚੰਗੀ ਤਰ੍ਹਾਂ ਰੋਲ ਕੇ ਅੱਧੀਆਂ ਤਾਂ ਜਿਹੜੀਆਂ ਸਾਡੀਆਂ ਜਿੰਸਾਂ ਨੇ, ਉਹ ਮਿੱਟੀ ਵਿੱਚ ਥੱਲੇ ਹੀ ਰਹਿ ਜਾਂਦੀਆਂ ਨੇ ਤੇ ਇਹ ਕਿਸਾਨਾਂ ਦੇ ਪੱਲੇ ਨਹੀਂ ਪੈਂਦੀਆਂ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਔਰ ਚੇਤਾਵਨੀ ਵੀ ਦਿੰਦੇ ਹਾਂ ਵੀ ਇਹ ਜਿਹੜਾ ਅਲਗੋਂ ਕੋਠੀ ਦਾ ਜਿਹੜਾ ਪ੍ਰਬੰਧ ਆ, ਇੱਥੇ ਛੇਤੀ ਤੋਂ ਛੇਤੀ ਬਹਿਣ ਵਾਸਤੇ ਕਿਸਾਨਾਂ ਵਾਸਤੇ ਜਿਹੜਾ ਸ਼ੈੱਡ ਆ, ਕੋਈ ਪਾਣੀ ਦਾ ਪ੍ਰਬੰਧ ਆ, ਕੋਈ ਲੈਟਰਿਨ ਬਾਥਰੂਮ ਦਾ ਪ੍ਰਬੰਧ ਆ। ਤੇ ਜੇ ਆੜ੍ਹਤੀਆਂ ਨਾਲ ਗੱਲ ਕੀਤੀ ਜਾਂਦੀ ਆ, ਉਹ ਆਂਹਦੇ ਜੀ ਸਾਨੂੰ ਨਹੀਂ ਪਤਾ, ਇਹ ਮੁਸ਼ਕਲਾਂ ਪਹਿਲੋਂ ਤੋਂ ਆ ਰਹੀਆਂ ਨੇ। ਸਭ ਆੜ੍ਹਤੀਏ ਜਿੰਨੇ ਹੈਗੇ ਉਹ ਵੀ ਝੂਠ ਬੋਲਦੇ ਨੇ, ਆਂਹਦੇ ਵੀ ਇੱਥੇ ਪਹਿਲੋਂ ਲੈਟਰਿਨਾਂ ਕੋਈ ਲੈ ਗਿਆ। ਮੇਰੀ 75 ਸਾਲ ਉਮਰ ਹੋ ਗਈ ਤੇ ਇਸੇ ਮੰਡੀ ਦੇ ਵਿੱਚ ਸਾਡੀਆਂ ਜਿੰਸਾਂ ਜਿਹੜੀਆਂ ਲਾਗੇ ਲਾਗੇ ਪਿੰਡਾਂ ਦੀਆਂ ਆਉਂਦੀਆਂ, ਅਸੀਂ ਲੈਟਰਿਨ ਬਾਥਰੂਮ ਕਿਤੇ ਵੀ ਨਹੀਂ ਵੇਖਿਆ। ਇਹ ਬਿਲਕੁਲ ਜਿਹੜੇ ਆੜ੍ਹਤੀਏ, ਇਹ ਵੀ ਇਹਨਾਂ ਆਪਣੇ ਸਰਕਾਰਾਂ ਨਾਲ ਜਾਂ ਮੰਡੀ ਬੋਰਡ ਨਾਲ ਰਲ ਕੇ ਪੈਸੇ ਖਾਂਦੇ ਆ। ਤੇ ਇਹਨਾਂ ਦੇ ਸਾਰੇ ਪ੍ਰਬੰਧ ਕਰਨੇ ਚਾਹੀਦੇ ਆ ਔਰ ਜਾਇਜ਼ਾ ਲੈਣਾ ਚਾਹੀਦਾ। ਇਸ ਕਰਕੇ ਤੇ ਸਾਡੀ ਸੁਣਵਾਈ ਕੀਤੀ ਜਾਵੇ। ਇਹ ਜਿਹੜੇ ਕਿਸਾਨ ਨੇ, ਇਹ ਬੜੇ ਦੁਖੀ ਹੋ ਕੇ ਅਸੀਂ ਇਹ ਗੱਲ ਕਰ ਰਹੇ ਹਾਂ। ਮਤਲਬ ਜਿਹੜਾ ਸਾਡਾ ਨੁਕਸਾਨ ਹੋ ਰਿਹਾ, ਖਾਸ ਕਰਕੇ ਸਾਡਾ ਕਿਸਾਨਾਂ ਦਾ ਜਿਹੜੀ ਫਸਲ ਬਹੁਤ ਬੁਰੀ ਤਰ੍ਹਾਂ ਰੁਲ ਰਹੀ ਹੈ ਤੇ ਨਾ ਕੋਈ ਮੀਂਹ ਦੇ ਵਿੱਚ ਇਹਦਾ ਤਰਪਾਲਾਂ ਦਾ ਪ੍ਰਬੰਧ ਆ, ਨਾ ਕੋਈ ਰਾਤ ਨੂੰ ਜੇ ਹਨੇਰੀ ਝੱਖੜ ਆਉਂਦਾ ਤੇ ਕਿਸਾਨ ਕਿੱਥੇ ਜਾਣ? ਕਿਸਾਨ ਰਾਤ ਨੂੰ ਤੋੜੇ ਲੈ ਕੇ ਬਹਿ ਕੇ ਗੁਜ਼ਾਰਾ ਕਰਦੇ ਨੇ। ਬਹੁਤ ਮੁਸ਼ਕਲ ਵਾਲੀ ਗੱਲ ਹੈ ਜੀ ਇਹ। ਇਸ ਕਰਕੇ ਅਸੀਂ ਬੇਨਤੀ ਵੀ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ। ਜਿਹੜੀਆਂ ਮੈਂ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦਾ ਜਨਰਲ ਸਕੱਤਰ ਹਾਂ, ਜੇ ਇਹਦੇ ਵੱਲ ਨਾ ਧਿਆਨ ਦਿੱਤਾ ਗਿਆ ਤੇ ਫਿਰ ਅਸੀਂ ਸੰਘਰਸ਼ ਵਿੱਢਾਂਗੇ। ਤੇ ਸਾਰੀਆਂ ਮੰਡੀਆਂ ਵਾਸਤੇ, ਇਹ ਨਹੀਂ ਕੱਲੀ ਇੱਕੇ ਮੰਡੀ ਵਾਸਤੇ, ਬੜੀ ਬੇਸ਼ਰਮੀ ਦੀ ਗੱਲ ਹੋਈ ਖੜੀ ਆ ਜਿਹੜੀ ਇਹ ਸਾਰਾ ਕੁਝ ਕਰ ਰਹੀ ਆ, ਸਰਕਾਰ ਵੀ ਕਰ ਰਹੀ ਹੈ ਤੇ ਨਾਲ ਜਿਹੜੇ ਵੱਡੇ ਵੱਡੇ ਧਨਾਢ ਆੜ੍ਹਤੀਏ ਸਾਰਾ ਕੁਝ ਇਹੋ ਹੀ ਕਰ ਰਹੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।